ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ YouTube channel ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਅਸੀਂ ਤੁਹਾਨੂੰ ਤਰਪਾਈ ਕਰਨਾ ਦੱਸਦੇ ਹਾਂ। ਇਹ ਆਪਾਂ ਨਿਸ਼ਾਨੀਆਂ ਲਾਈਆਂ ਹੋਈਆਂ, ਜਿੰਨੀ ਆਪਾਂ ਤਰਪਾਈ ਕਰਨ ਨੂੰ ਮੋੜਨਾ, ਦੇਖੋ ਤੇ ਇੱਥੋਂ ਆਪਾਂ ਮੋੜ ਲਿਆ। ਫਿਰ ਤੁਸੀਂ ਇਹਨੂੰ ਕੀ ਕਰਨਾ, ਇਸ ਤਰੀਕੇ ਨਾਲ ਐ ਭਾਣ ਬਣਾ ਲੈਣੀ ਹੱਥ ਨਾਲ, ਐਂ ਕਰ ਕਰਕੇ, ਜਿਵੇਂ ਇੱਧਰ ਵੀ ਨਿਸ਼ਾਨੀ ਲਾਈ ਹੋਈ ਆਪਾਂ, ਐਂ ਕਰ ਕਰਕੇ ਇਹ ਜੇ ਭਾਣ ਬਣ ਜਾਂਦੀ ਹੈ। ਇਹ ਸੂਤੀ, ਬਿਲਕੁਲ ਸੂਤੀ ਕੱਪੜਾ। ਫਿਰ ਤੁਸੀਂ ਇਹਨੂੰ ਇਸ ਤਰੀਕੇ ਨਾਲ ਮੋੜ ਲਓ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਜਿੰਨਾ ਤੁਸੀਂ ਲੇਡੀ ਰੱਖਣੀ ਉਹਨਾਂ ਰੱਖ ਕੇ ਦੂਜਾ ਤੁਸੀਂ ਮੋੜ ਸਕਦੇ ਹੋ। ਇਹਦੇ ਖਾਤਰ ਆਪਾਂ ਨੂੰ ਇਹ ਸੂਈ ਤਰਪਾਈ ਵਾਲੀ ਸੂਈ ਹੁੰਦੀ ਹੈ, ਇਹ ਬਰੀਕ ਐਡੀ ਕੁ, ਇਹਦੇ ਨਾਲ ਤਰਪਾਈ ਕਰਨੀ ਹੈ। ਇਹ 'ਚ ਆਪਾਂ ਧਾਗਾ ਪਾ ਲਿਆ, ਦੂਜੇ ਪਾਸੇ ਆਪਾਂ ਗੰਢ ਲਾ ਲਈ। ਇਸ ਤਰੀਕੇ ਨਾਲ ਤੁਸੀਂ ਤਰਪਾਈ ਕਰ ਸਕਦੇ ਹੋ। ਬਹੁਤ ਹੀ ਸੌਖੀ ਹੈ ਤਰਪਾਈ ਕਰਨੀ, ਸੂਤੀ ਤੇ ਤਾਂ ਬਹੁਤ ਹੀ ਵਧੀਆ ਤਰਪਾਈ ਹੁੰਦੀ ਹੈ, ਬਰੀਕ ਬਰੀਕ ਤਰਪਾਈ। ਦੇਖੋ ਇੱਧਰ ਜਮਾਂ ਨਹੀਂ ਦਿਸਦਾ। ਜਿਹਨੂੰ ਨਹੀਂ ਤਰਪਾਈ ਕਰਨੀ ਆਉਂਦੀ, ਉਹ ਵੀ ਇਸ ਵੀਡੀਓ ਨੂੰ ਵੇਖ ਕੇ ਵਧੀਆ ਤਰਪਾਈ ਕਰ ਸਕਦਾ। ਦੇਖੋ ਆਪਾਂ ਮਿੰਟਾਂ ਵਿੱਚ ਹੀ ਕਰ ਲਈ ਇੰਨੀ ਤਰਪਾਈ।
ਹਮੇਸ਼ਾ ਸੂਈ ਤਰਪਾਈ ਵਾਲੀ ਲਓ ਤਰਪਾਈ ਕਰਨ ਵੇਲੇ। ਇਸੇ ਤਰੀਕੇ ਨਾਲ ਹੀ ਕਰਦੇ ਜਾਣਾ। ਇਸ ਤਰੀਕੇ ਨਾਲ ਹੀ ਆਪਾਂ ਕਰਦੇ ਜਾਂਦੇ ਹਾਂ, ਸਾਰੀ ਕਰ ਲੈਂਦੇ ਹਾਂ ਤਰਪਾਈ, ਫਿਰ ਤੁਹਾਨੂੰ ਅੱਗੇ ਦੱਸਾਂਗੇ। ਇੱਧਰੋਂ ਤਾਂ ਆਪਾਂ ਸਾਰੀ ਕਰ ਲੈਂਦੀ ਤਰਪਾਈ। ਇਹ ਥੱਲੜੀ ਲੇੜ ਆਪਣੀ ਕਮੀਜ਼ ਦੀ, ਇਹ ਪਾਸੇ ਵਾਲੀ ਜਿਹਨੂੰ ਚਾਕਾਂ ਵਾਲੀ ਕਹਿੰਦੇ, ਚਾਕ ਕਹਿੰਦੇ ਆ। ਇਹ ਜਿੰਨਾ ਤੁਸੀਂ ਰੱਖਿਆ, ਅਸੀਂ ਇੰਚ ਰੱਖਿਆ, ਤੁਸੀਂ ਜਿੰਨਾ ਰੱਖਿਆ ਹੋਊਗਾ ਓਨਾ ਰੱਖ ਕੇ ਮੋੜ ਕੇ ਤਰਪਾਈ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਇਹਦੇ ਸਾਰੀ ਕਰ ਸਕਦੇ ਹੋ ਤਰਪਾਈ। ਇਹ ਚਾਕ ਦੀ ਤਰਪਾਈ ਇਸ ਤਰੀਕੇ ਨਾਲ ਕਰਦੇ ਜਾਓ। ਲਓ ਜੀ, ਆਪਾਂ ਤਰਪਾਈ ਕਰ ਲਈ। ਇੱਧਰੋਂ ਇਹ ਵੀ ਮੋੜ ਲਿਆ, ਦੇਖੋ। ਇਹ ਚਾਕਾਂ ਕੋਲੋਂ ਇੱਧਰ ਆਏ ਨੂੰ ਮੋੜ ਲਈ ਇਹ। ਫਿਰ ਆਪਣੀ ਇਹ ਲੇੜੀ ਐਂ ਨੂੰ ਗਈ, ਫਿਰ ਆਪਣੀ ਇਹ ਲੇੜੀ ਇੱਧਰ ਗਈ, ਇੱਧਰੋਂ ਫਿਰ ਇੱਧਰ ਆਈ। ਚਾਰ ਚੁਫੇਰੇ ਆਪਾਂ ਕਰ ਲਈ ਤਰਪਾਈ। ਦੇਖੋ, ਕਿਤੇ ਆਪਣੀ ਤਰਪਾਈ ਦਿਸਦੀ ਨਹੀਂ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। 5-10 ਮਿੰਟਾਂ 'ਚ ਹੀ ਆਪਣੀ ਤਰਪਾਈ ਹੋ ਗਈ ਸਾਰੀ ਇਹ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਪਸੰਦ ਆਵੇ ਸ਼ੇਅਰ ਤੇ ਲਾਈਕ ਕਰਿਓ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।